ਲੈ ਵੀ ਆ ਨਵਾਂ ਚੇਂਜ ਕਰ ਦਿੱਤਾ ਹੈ, ਪੁਰਾਣਾ ਉਤਾਰਤਾ ਹੈ। ਮੰਮੀ ਖਾ ਰਹੇ ਨੇ ਰੋਟੀ, ਇੱਧਰ ਸੰਦੀਪ ਵੀ। ਹਰਗੁਣ ਦੇਖ ਰਹੀ ਆ ਉਹ ਨਾਟਕ ਜਿਹਾ ਆਪਣਾ ਉਹ ਜਿਹੜਾ ਲੱਗਾ ਹੈ। ਹਰਗੁਣ ਕਿੱਥੇ ਗਈ? ਇਹ ਕਿਉਂ ਹੋਣ ਡਿਆ ਜੀ?
ਟਾਈਮ ਪਤਾ ਕੀ ਹੋ ਗਿਆ ਵਾ? ਟਾਈਮ ਹੋ ਗਿਆ ਸਾਢੇ ਦਸ,
ਨੱਚੋ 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 ਨੱਚੋ।
ਨੱਚੋ।
ਗਿਆਰਾਂ, ਗਿਆਰਾਂ ਵੱਜ ਗਏ।
ਹਾਏ,
ਗਿਆਰਾਂ ਵੱਜ ਗਏ, ਗਿਆਰਾਂ।
ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ, ਗਿੱਧਾ ਪਾ ਲੋ ਕੁੜੀਓ, ਗਿੱਧਾ ਪਾ
ਮੈਂ ਸਾਢੇ ਦਸ ਗਏ, ਗਿਆਰਾਂ ਵੱਜ ਚੱਲੇ।
ਇਹ ਕੀ ਕਰਦੀ?
ਲੋ ਕੁੜੀਓ, ਗਿੱਧਾ ਪਾਓ, ਗਿੱਧਾ ਪਾ ਦੇ ਕੁੜੀਓ।
ਮੈਂ ਪਵਾਵਾਂ ਚੱਲ ਤੂੰ ਵੀ ਚਲੋ ਲਾ
ਜਿਆਦਾ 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 ਹੀ ਕਰਦੀ ਵੇ।
ਠੀਕ ਹੈ।
ਥੱਕ ਗਿਆ ਹੀ, ਥੱਕ ਗਿਆ ਹੀ, ਥੱਕ ਗਿਆ ਹੀ ਨੀ ਮਤ, ਥੱਕ ਗਿਆ ਹੀ ਨੀ ਰਾਜਾ।
ਸਫਾਈ।
ਇਹ ਆ ਕਰਦੀ ਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਚਾਚੀ ਕਾ। ਹੋਰ ਸੁਣਾਓ ਸਾਰੇ ਜਣੇ ਠੀਕ ਠਾਕ ਹੋ? ਮੈਨੂੰ ਤੇ ਲੋੜ ਨਹੀਂ ਸਤਿ ਸ਼੍ਰੀ ਅਕਾਲ ਬੁਲਾਉਂਦੀ, ਇਹਨੇ ਬੁਲਾਤੀ ਸਾਰਿਆਂ ਨੂੰ। ਤੇ ਚੱਲੇ ਆਂ, ਕਹਿੰਦੀ ਬਾਹਰ ਜਾਣਾ ਹੈ, ਜਾਂਦੇ ਆ ਜਾਂਦੇ ਬਾਹਰ। ਤੇ ਹੈਂ ਕਿੱਥੇ ਦਾਦੂ? ਹੂੰ, ਤੇ ਹੁਣ ਚੱਲੇ ਆਂ ਆਪਾਂ ਕਿਰਨ ਦੀਦੀ ਵੱਲ। ਉੱਥੇ ਨਾ ਗੱਡੀ ਮੈਂ ਸਹੀ ਕਰਾਉਣੀ ਆ, ਸਾਈਡ ਮਿਰਰ ਜਿਹੜਾ ਨਹੀਂ ਇਹਨੇ ਖਰਾਬ ਕਰਤਾ ਸੀ, ਫਿੱਟ ਕਰਨ ਲੱਗਿਆ ਨਾ ਉੱਥੇ ਪੇਚ ਕੱਸ ਕੇ ਕੀ ਮਾਰਿਆ ਤੁਹਾਨੂੰ ਦਿਖਾਉਣਾ ਮੈਂ। ਤੇ ਉਹ ਫ੍ਰੀ ਦੇ ਵਿੱਚ ਚੇਂਜ ਹੋਣਾ ਆ। ਉੱਥੋਂ ਆ ਰਹੇ ਆ ਚੇਂਜ ਕਰਨ ਵਾਸਤੇ ਐਮ ਜੀ ਵਾਲੇ, ਇਹਨਾਂ ਦੇ ਏਜੰਸੀ ਦੇ ਜੋ ਵੀ ਕੰਪਨੀ ਦੇ ਬੰਦੇ ਉਹ ਆ ਰਹੇ ਆ। ਤੇ ਉਹ ਕਿਰਨ ਦੀਦੀ ਹੁਣਾਂ ਦੇ ਘਰਾਂ ਲਾਗੇ ਆ ਜਾਣਗੇ। ਮੈਂ ਕਿਹਾ ਇਹਨੂੰ ਵੀ ਨਾਲ ਲੈ ਜਾਂਦੇ ਆ। ਕਹਿੰਦੀ ਬਾਹਰ ਜਾਣਾ ਬਾਹਰ ਜਾਣਾ, ਤੇ ਮੈਂ ਚਲੋ ਉੱਥੇ ਲੈ ਚੱਲਦੇ ਆ, ਘੜੀ ਘੁੰਮ ਆਊ। ਚੱਲੀਏ? ਤੇ ਮੰਮਾ ਨੂੰ ਬਾਏ ਕਰ ਦੋ। ਮੰਮਾ ਬਾਏ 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 ਕਰ ਦੋ। ਓ ਅੱਜ ਕੁੜੀ ਬੜਾ ਤਗੜਾ ਕੰਮ ਕਰਨ ਜਾ ਰਹੀ ਆ, ਤਾੜੀਆਂ ਲਾ ਦਿਓ ਸਾਰੇ ਜਣੇ ਇੱਕ ਵਾਰੀ, ਰੁਕਣੀਆਂ ਨਹੀਂ ਚਾਹੀਦੀਆਂ।
ਹਰਗੁਣ।
ਕੱਪੜੇ ਜਿਹੜੇ ਆ ਤਹਿ ਕਰਕੇ ਲੱਗੀ ਲਾਉਣ, ਕਿੱਦਾਂ ਵੇ ਉਲਦਮ ਗੁਲਦਮ ਹੋਏ ਪਏ ਆ।
ਰੱਖਣ ਨੂੰ ਜਗ੍ਹਾ ਹੀ ਨਹੀਂ ਤੇ ਅਲਮਾਰੀ ਇੱਕ ਹੋਰ ਬਣਾਉਣੀ ਪੈਣੀ।
ਆਹੋ, ਅਲਮਾਰੀ ਇੱਕ ਹੋਰ ਵੱਡੀ ਤਿਆਰ ਕਰਾਉਣੀ ਪੈਣੀ ਆ, ਭਾਜੀ ਨੂੰ ਕਹਿ ਦਈਏ। ਹੈਂ ਹੈਂ
ਤੁਹਾਡੇ ਲਈ ਨਾ ਲੈ ਲਾ ਨਾਲ।
ਉਹ ਨਹੀਂ ਮੈਂ ਕਿੱਥੇ, ਮੇਰੇ ਬੋਰੇ 'ਚ ਪਾ ਦੇ, ਮੇਰੇ ਬੋਰੇ 'ਚ ਪਾ ਦੇ ਕੱਪੜੇ ਫਿਰ। ਲੈ ਵੀ ਗਰਮੀਆਂ ਦਾ ਸਟਾਕ ਚੈੱਕ ਕਰੋ ਤੁਸੀਂ। ਉਹ ਕੀ ਆ? ਬੱਲੇ ਬੱਲੇ, ਬਹੁਤ ਕੱਪੜੇ ਆ ਇਹਦੇ ਕੋਲ। ਬੱਲੇ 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 ਬੱਲੇ। ਵਿੱਚ ਇਹਨੇ ਸਿਆਲ ਦੇ ਵਿੱਚ ਰੱਖੇ ਮੈਨੂੰ ਲੱਗਦਾ ਦੋ ਤਿੰਨ ਸੂਟ ਵਿੱਚ। ਸਿਆਲ ਦੇ ਕੱਢ ਕੇ ਬੈੱਡ 'ਚ ਰੱਖ ਦੀਆਂ ਜਿਹੜੇ ਤਿੰਨ ਚਾਰ ਸੂਟ ਨਹੀਂ ਤੇ ਰੱਖੇ,
ਇੱਕੋ ਹੀ ਸੂਟ ਸਿਆਲ ਵਾਸਤੇ।
ਦੋ ਐ ਮਰਸਨਾ ਖਣੀ
ਬਾਹਰ ਰਹਿ ਗਿਆ ਸੀ ਨਾ, ਧੋਤੇ ਸੀ ਤੇ ਮੈਂ ਬੈੱਡ 'ਚ ਰੱਖਤੇ ਸੀ।
ਆ। ਢੇਰ ਲੱਗ ਗਿਆ ਨਾ ਕੱਪੜਿਆਂ ਦਾ। ਆਹ ਵਾਲਾ ਸੂਟ ਮੈਂ ਸੰਦੀਪ ਨੇ ਗਿਫਟ ਕੀਤਾ ਸੀਗਾ ਤੇ ਇਹਦੇ ਪਹੁੰਚੇ ਕਿੱਦਾਂ ਦੇ ਹੋ ਗਏ ਆ ਰੱਦੀ ਜੀ। ਇਹ ਕੀ ਤੇ ਹਰਗੁਣ ਨੇ ਉਹ ਕਿੱਦਾਂ ਖਲਾਰਾ ਪਾਇਆ, ਇਹਨੂੰ ਆਰੇ ਲਾਇਆ ਚੂੜੀਆਂ ਜੀਆਂ ਤੇ ਕੀ ਕਰਨਾ ਫਿਰ ਇਹ। ਆਹ ਕੀ ਹੈ? ਕੀ ਹੈ? ਚੂੜੀਆਂ?
ਆਹ ਵਾਲਾ ਸੂਟ ਸੰਦੀਪ ਤੈਨੂੰ ਲੈ ਕੇ ਤੇ ਨਾ ਰਖੜੀ ਤੇ, ਪਿਛਲੀ ਰਖੜੀ ਤੇ ਹਨਾ, ਡਬਲ ਵਾਲਾ,
ਆਹੋ, ਸਾਲ ਹੋ ਗਿਆ ਲਏ ਨੂੰ।
ਡਬਲ ਵਾਲਾ। ਇਹਦਾ ਹੁਣ ਟ੍ਰੈਂਡ ਮੁੱਕ ਗਿਆ ਪਰ ਹਨਾ, ਉਦੋਂ ਬੜਾ ਟ੍ਰੈਂਡ ਸੀ ਹਨਾ, ਬਹੁਤ ਜ਼ਿਆਦਾ ਹੀ ਲੈ ਵੀ ਉਦੋਂ।
ਹੂੰ, ਉਦੋਂ ਬੜਾ ਟ੍ਰੈਂਡਿੰਗ ਸੀ। ਜਦੋਂ ਮੈਂ ਬਣਵਾਇਆ ਉਦੋਂ ਤੇ ਬਹੁਤ ਨਵਾਂ ਨਵਾਂ ਚੱਲਿਆ ਸੀ ਹਲੇ, ਹੁਣ ਤੇ ਓਲਡ ਹੋ ਚੁੱਕਿਆ।
ਹੂੰ ਹਾਂ, ਤੇ ਇੱਧਰ ਵੇਖੋ, ਆਹ ਕਰਨ ਡਈ, ਇਹ ਕਰਨ ਡਿਆ ਵਾ ਰਾਜੇ। ਓਏ ਸੋਹਣਿਆ, ਉਹ ਮੱਖਣ, ਹਾਂ ਬਿੰਦੀ ਲਾਈ ਉਧਰ ਵੇਖ,
ਆਪੇ ਆਹ ਤੁਸੀਂ ਲਾਈ ਆ।
ਹੋਰ ਆਪੇ ਲਾ ਕੇ। ਇੱਧਰ ਵੇਖ ਯਾਰ, ਗੁਣ ਬਿੰਦੀ ਵਿਖਾ ਸਾਰਿਆਂ ਨੂੰ। ਇੱਧਰ ਤੇ ਵੇਖ, ਐਨ ਵੇਖ, ਐਨ ਇੱਧਰ ਵੇਖ।
ਆਹ ਸੂਟ ਮੇਰੇ ਹਲਦੀ ਦਾ।
ਉਹ ਲੈ ਲਾਤੀ, ਲਾਤੀ ਬਿੰਦੀ ਨੇ। ਅੱਧੇ ਘੰਟੇ ਦੇ ਜੇ ਕੁੜੀ ਨੇ ਲੈ ਵੀ ਖਲਾਰਾ ਸਾਂਭਤਾ ਹੈ ਕੱਪੜਿਆਂ ਦਾ। ਅਜੇ ਤੇ ਇੱਕੋ ਖਾਨੇ ਸਾਂਭਿਆ ਵਾ, ਬਾਕੀ ਪਏ ਅਜੇ।
ਇੱਕ ਇੱਕ ਕਰਕੇ ਕਰਾਂਗੀ ਮੈਂ, ਇਸ ਤਰ੍ਹਾਂ ਜ਼ਿਆਦਾ ਖਲਾਰਾ।
ਆ ਇਹ ਤੇ ਗੱਲ ਹੈਗੀ, ਉਦਾਂ ਜ਼ਿਆਦਾ ਗਾਹ ਪੈ ਜਾਣਾ। ਹੁਣ ਦੁਪੱਟੇ ਜਿਹੜੇ ਉਹ ਤਹਿ ਲਾ ਕੇ ਰੱਖੂਗੀ ਸੰਦੀਪ। ਦੁਪੱਟੇ ਜਿਹੜੇ ਇਹਨੇ ਨੇ ਨੀਚੇ ਵਾਲੇ ਖਾਨੇ ਵਿੱਚ ਰੱਖੇ ਹੋਏ ਨੇ, ਇੱਧਰ ਸਾਹਮਣੇ ਉੱਪਰ ਰੱਖੇ ਹੋਏ ਨੇ ਸੂਟ ਸਾਰੇ ਇਹਨੇ। ਤੇ ਦੁਪੱਟੇ ਵੇਖਣ ਨਿਕਲ ਹੀ ਜਾਣੇ ਬਸ। ਇਹ ਸੰਦੀਪ ਪਤਾ ਕੀ ਕਰ ਵੀ, ਜਿਹੜੇ ਡੇਲੀ ਵੇਅਰ ਕਾਟਨ ਦੇ ਆ ਦੁਪੱਟੇ ਆ ਨਾ, ਉਹ ਇੱਕ ਸਾਈਡ ਲਾ ਵੀ, ਮੇਰੀ ਗੱਲ ਸਮਝਦੀ?
ਹੂੰ,
ਤੇ ਜਿਹੜੇ ਦੂਜੇ ਆ ਨਾ ਪਾਰਟੀ ਵੇਅਰ ਜਾਬ ਦੇ ਜਿਹੜੇ, ਉਹ ਇੱਕ ਸਾਈਡ ਲਾ ਵੀ,
ਦਸ ਕੁ ਦਿਨ ਪੈਂਦੇ ਫੇਰ ਮਿਕਸ ਮਿਕਸ ਹੋ ਜਾਣੇ।
ਫੇਰ ਮਿਕਸ ਹੋ ਜਾਂਦੇ ਆ।
ਹਾਂ
ਸਹੀ ਗੱਲ। ਹਰ ਨੂੰ ਕਹਿ ਦਿਆ ਕਰਾਂਗੇ ਵੀ ਇਹ ਚੀਜ਼ ਦਾ ਧਿਆਨ ਰੱਖ, ਹਨਾ।
ਹਾਂ।
ਪਾ ਦੋ, ਪਾ ਦੋ, ਪਾ ਦੋ। Very good, very good. ਨਿਬੜ ਗਿਆ ਕੰਮ? ਚਲੋ ਜੀ, ਫ੍ਰੀ ਹੋ ਗਈ ਕੁੜੀ।
ਨਾਈਟ ਸੂਟ ਹੋਣਾ।
ਅੱਛਾ, ਨਾਈਟ ਸੂਟ, ਅੱਛਾ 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 ਅੱਛਾ, ਮੈਂ ਆਖਣੀ ਫ੍ਰੀ ਹੋ ਗਏ।
ਹਾਲੇ ਸੂਟ ਵੀ ਪਏ ਆ।
ਲੈ ਵੀ ਆਏ ਉਹ ਉਹ ਚ ਬੜੇ ਸੂਟ ਪਏ ਨੇ, ਉਹ ਖਾਨੇ ਚ, ਉਹ ਚ ਪਏ ਨੇ, ਇਹ ਚ ਨਾਈਟ ਸੂਟ ਪਏ ਨੇ। ਲੈ ਵੀ ਕੁੜੀ ਥੱਕ ਗਈ ਹੈਂ। ਆਹ ਉੱਪਰਲੇ ਦੇ ਚ ਵੇਸਟ ਸਮਾਨ ਰੱਖਿਆ ਹੋਇਆ, ਉਹ ਜਿੱਦਾਂ ਮਤਲਬ ਆਪਣੇ ਕੋਟ ਦੇ ਉਹ ਨਹੀਂ ਆਪਣਾ ਕਵਰ ਹੁੰਦੇ ਜਿਹੜੇ, ਉਹ ਰੱਖੇ ਹੋਏ ਆ, ਥੈਲੇ ਰੱਖੇ ਹੋਏ ਆ, ਗੁੱਡੀਆਂ ਦੇ ਬੈਗ, ਬਸ ਇਦਾਂ ਆ।
ਆਹ ਸੂਟ ਵੀ ਦੇ ਦਿੰਦੀ।
ਹਾਂ, ਇਹ ਵੀ ਦੇ ਦੇ, ਸਹੀ ਗੱਲ ਆ, ਇਹ ਵੀ ਬੜਾ ਪੁਰਾਣਾ ਹੋ ਗਿਆ, ਦੇ ਦੇ। ਸਹੀ ਗੱਲ ਆ, ਵੀ ਦੇ ਦੇ, ਆ ਵੀ ਦੇ ਦੇ, ਆ ਜਿਹੜਾ ਇਹ ਵੀ ਦੇ ਦੇ, ਦੇ ਦੇ, ਦੇ ਦੇ, ਦੇ ਦੇ, ਦੇ ਦੇ। ਹੁਣ ਵੇਖਦੇ ਭਲਾ ਇਦਾਂ ਲਾਈਵ ਦਿੰਦੀ ਭਲਾ, ਮੇਰਾ ਕਹਿਣਾ ਮੰਨਦੀ ਭਲਾ। ਦੇ ਦੇ, ਦੇ ਦੇ, ਦੇ ਦੇ, ਇਹ ਇਹ ਉਹ ਰੱਖ ਲਿਆ ਸਾਈਡ ਤੇ, ਇਹ ਨਹੀਂ ਦੇਣਾ ਉਦਾਂ, ਬਸ ਉਦਾਂ ਮਾੜਾ ਜਿਹਾ ਕੀਤਾ, ਬਸ ਸਗਣ ਜਿਹਾ ਹੀ ਇੱਕ ਸਾਈਡ ਤੇ ਰੱਖਿਆ। ਵਾਹ ਵਾਹ ਵਾਹ, ਹੱਦ ਹੋ ਗਈ ਆ ਓਏ। ਉਹ ਉਹਦੇ ਬਾਰੇ ਮੈਂ ਕਹਿਣਾ ਵੀ ਉਹ ਦੇ ਦੇ ਕਿਸੇ ਨੂੰ, ਉਹ ਨਹੀਂ ਦਿੰਦੀ। ਉਹ ਦੇ ਦੇ ਕਿਸੇ ਨੂੰ ਸੂਟ ਹੈਂ, ਦੇ ਦੇ ਫਿਰ।
ਦੇ ਦਾਂ। ਆਹ ਦੇ ਦਾਂ।
ਨਹੀਂ ਨਹੀਂ, ਇਹ ਨਹੀਂ, ਇਹ ਸਹੀ ਹੈ ਭਾ, ਇਹ ਨਹੀਂ, ਨਾ ਨਾ ਨਾ, ਇਹ ਨਹੀਂ, ਇਹ ਨਹੀਂ, ਮੈਂ ਇੰਨੀ ਰੀਝ ਨਾਲ ਲੈ ਕੇ ਦਿੱਤਾ ਸੀ ਦਾਣੇ, ਇਹ ਸੋਹਣਾ ਹੈ।
ਆਹ ਵਾਲਾ। ਮੈਂ ਉਹ ਰੱਖਣਾ ਸੱਚ, ਮੈਂ ਵੇਖਿਆ ਹੀ।
ਉਹ ਕਿੱਥੇ ਐਵੇਂ ਉਹ ਸੂਟ ਮੈਂ ਲਓ ਵੇ ਸੋ ਤੇ ਸਾਰੇ ਜਿਹੜੇ ਦੇਣੇ ਕਿਸੇ ਨੂੰ ਆ ਤੇ ਉਹ ਕੱਢੇ ਸਾਰੇ, ਜਿਹੜੇ ਆ ਦੇਣੇ ਕਿਸੇ ਨੂੰ ਉਹ ਸੂਟ ਕੱਢ ਲਏ ਬਾਹਰ। ਤੇ ਅਲਮਾਰੀ ਜਿਹੜੀ ਸਾਫ਼ ਹੋ ਗਈ ਵਧੀਆ, ਫਸਟ ਕਲਾਸ। ਸਹੀ ਹੋ ਗਈ ਨਾ, ਫਸਟ ਕਲਾਸ। ਇੱਕ ਫਰੋਕ ਕੋਈ ਲੈ ਗਿਆ ਚੁੱਕ ਕੇ, ਹੁਣ ਇਹਨੂੰ ਪਤਾ ਨਹੀਂ ਲੱਗਣ ਡਿਆ ਹੁਣ ਸੰਦੀਪ ਨੂੰ। ਜਿਹੜੀ ਫਰੋਕ ਗੱਡੀ ਲੈਣ ਵਾਸਤੇ ਗਏ ਸੀ ਜਦੋਂ ਇਹਨੇ ਪਾਈ ਨਹੀਂ, ਤੇ ਉਹ ਵਾਲੀ ਫਰੋਕ ਅਲਮਾਰੀ ਦੇ ਵਿੱਚ ਹੈ ਹੀ ਨਹੀਂ, ਕੀ ਪਤਾ ਕੌਣ ਲੈ ਗਿਆ। ਲੈ ਵੀ ਹੁਣ ਆਪਾਂ ਚੱਲੇ ਆਂ ਕਿਰਨ ਦੀਦੀ ਵੱਲ, ਮੈਂ ਤੇ ਗੁੜੀਆ। ਨੇੜੇ ਹੀ ਆ ਘਰ ਕਿਰਨ ਦੀਦੀ ਹੁਣਾਂ ਦਾ, ਪਹੁੰਚ ਜਾਣਾ ਆਪਾਂ ਦੋ ਤਿੰਨ ਮਿੰਟਾਂ ਦੇ ਵਿੱਚ ਵਿੱਚ। ਵੇਖ ਆਨੀ ਕਰਨ ਡਈ। ਮੈਂ ਆਪਾਂ ਭਟੂਰੇ ਪੈਕ ਕਰਵਾ ਉਹ ਕਰਵਾ ਰਿਹਾ ਇੱਥੋਂ। ਤੇ ਆਹ ਵਾਲਾ ਮਿਰਰ ਜਿਹੜਾ ਚੇਂਜ ਹੋਣਾ, ਤੁਹਾਨੂੰ ਨਾ ਇਹ ਬਾਹਰੋਂ ਦਿਖਾਊਂਗਾ ਵੀ ਕੀ ਹੋਇਆ, ਕੀ ਪ੍ਰੋਬਲਮ ਹੈ ਇਹਦੇ ਵਿੱਚ। ਹਾਂਜੀ, ਇਹਨੇ ਨਿੱਕੀ ਹੁੰਦੀ ਨੇ ਕਹਿਣਾ ਹੈ ਵੀ ਮੈਂ ਸ਼ੈਤਾਨੀ ਕਰਦੀ ਰਹੀ ਹਾਂ। ਵੇਖ ਵੇਖ, ਹੁਣ ਟਿਕ ਕੇ ਨਹੀਂ ਬਹਿਣ ਡਈ ਦੋ ਮਿੰਟ ਵੀ। ਮੈਂ ਵੇਟ ਕਰਨ ਡਿਆ ਬਾਈ ਹੁਣ ਜਿੰਨਾ ਗੱਡੀ ਸਹੀ ਕਰਨ ਵਾਸਤੇ ਆਉਣਾ, ਤੇ ਇਹ ਟਿਕ ਨਹੀਂ ਬਹਿਣ ਡਈ, ਪੰਗੇ ਲਈ ਜਾਂਦੀ, ਕਦੀ ਕੋਈ ਬਟਨ ਉਹਦਾ ਨੱਪਦੀ ਗੱਡੀ ਦਾ, ਕਦੀ ਕੋਈ। ਖਲੋ ਜਾ ਯਾਰਾ, ਮੰਮਾ ਆ ਗਏ ਹੋਵੇ। ਇਹ ਕਿਉਂ ਡਿਆ ਨਹੀਂ, ਇਹ ਕਿਉਂ ਡਿਆ? ਹੈ ਹੈ ਕੀ ਤੇਰੀ ਇਹ ਕੀ ਕਰਦਾ ਵੇ, ਇਹ ਗੰਦਾ ਕੀ ਡਿਆ ਨਾ। ਉਹ ਰੁਕ ਰੁਕ ਜਾ, ਰੁਕ ਜਾ। ਉਹ ਜਿਨ੍ਹਾਂ ਦੀ ਗੱਡੀ, ਉਹ ਗੱਡੀ ਲੈਣ ਆ ਗਏ ਆਪਣੀ। ਉਹ ਵੇਲਾ ਮਗਰਲਾ ਵਾਈਪਰ ਚਲਾਤਾ ਹੀ ਇਹਨੇ। ਲੈ ਵੀ ਆ ਨਵਾਂ ਚੇਂਜ ਕਰ ਦਿੱਤਾ ਹੈ, ਪੁਰਾਣਾ ਉਤਾਰਤਾ ਹੈ। ਹਾਂਜੀ ਹਾਂਜੀ। ਲੈ ਵੀ ਆਹ ਵੀਰ ਹੋਣੀ ਚੇਂਜ ਕਰ ਗਏ ਨੇ ਸ਼ੀਸ਼ਾ, ਪਰ ਕੰਮ ਖਰਾਬ ਕਰ ਗਏ ਆ। ਵੀ ਮੈਂ ਦਿਖਾ ਦਿੰਦਾ ਤੁਹਾਨੂੰ ਹੁਣੇ। ਆ ਗਏ ਅਜੇ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ, ਇੱਕ ਮਿੰਟ, ਇੱਕ ਮਿੰਟ ਤੁਹਾਨੂੰ ਦਿਖਾਉਣਾ ਮੈਂ ਗੱਡੀ ਦਾ। ਇੱਕ ਤਾਂ ਨਾ ਲੌਕ ਜਿਹੜਾ ਨਹੀਂ ਆ ਇਹਦਾ, ਆਹ ਕਰ ਗਏ ਕੰਮ ਖਰਾਬ। ਆਹ ਕੀ ਹਿਸਾਬ ਕਿਤਾਬ ਹੋਣ ਡਿਆ ਮੈਡਮ, ਆਹ ਸਭ ਢਿੱਲਾ ਧੰਦੌੜਾ ਫੰਡਿਆ। ਆਹ ਟਾਕਾ ਵੀ ਪਾਤੇ ਆ, ਵੀ ਪਾਤੇ ਆ। ਇਹ ਖਰਾਬ ਜਿਹਦੇ ਲੋਕ ਲਾ ਕੇ ਜਿਹੜੇ ਨਹੀਂ ਲੂਜ਼ ਆ, ਵੀਰ ਕਹਿਣ ਡਿਆ। ਆਹ ਵੇਖੋ, ਆਹ ਤੇ ਮਾੜਾ ਜਿਹਾ ਨਹੁੰ ਅੜਾਈ ਦਾ ਬਾਹਰ ਆਉਣ ਨੂੰ ਫਿਰਦਾ। ਨਹੀਂ ਨਹੀਂ ਨਹੀਂ, ਮੈਂ ਚੱਲਿਆ ਬਸ, ਕਿ ਮੈਂ ਵੀ ਚੱਲਿਆ ਫਿਰ, ਤੁਸੀਂ ਹੋ ਆਓ ਪਹਿਲਾਂ, ਠੀਕ ਆ? ਆ ਜਾਓ, ਕਹਿੰਦੀ ਆ ਜਾਓ। ਆਉਂਦੇ ਹੋਏ ਨਹੀਂ ਤੇ ਹੋ ਜਾਓ ਘਰੋਂ, ਆ ਆ ਜਾਓ। ਹੈ ਮੈਂ ਚੱਲਿਆ ਫਿਰ ਘਰੇ। ਦੀਦੀ ਹੁਣੀ ਚੱਲੇ ਨੇ ਹਸਪੀਟਲ, ਦੀਦੀ ਠੀਕ ਨਹੀਂ ਬਹੁਤ ਜ਼ਿਆਦਾ, ਆਪਣਾ ਦਰਦ ਦੁਰਦ ਹੋਣ ਡਈ ਹੈ ਪੇਟ ਦੇ ਵਿੱਚ ਕਹਿਣ ਡੇ, ਤੇ ਉਹ ਫਿਰ ਭਾਜੀ ਹੁਣੀ ਦਵਾਈ ਲੈਣ ਵਾਸਤੇ ਚੱਲੇ ਨੇ। ਤੇ ਮੈਂ ਕਿਹਾ ਤੁਸੀਂ ਲੈ ਆਓ, ਦਰਵਾਜ਼ਾ ਖੁੱਲ੍ਹਾ ਹੀ ਹੈ ਤੇ ਚੱਲੇ ਸੀਗੇ ਦਵਾਈ ਲੈਣ। ਮੈਂ ਕਿਹਾ ਚੱਲ ਤੁਸੀਂ ਦਵਾਈ ਲੈ ਆਓ। ਤੇ ਮਿਰਰ ਜਿਹੜਾ ਉਹਨਾਂ ਨੇ ਰੋਡ ਤੇ ਚੇਂਜ ਕਰਤਾ ਸੀਗਾ, ਰੋਡ ਤੇ ਹੀ। ਹੁਣ ਮੈਂ ਗੱਡੀ ਬੈਕ ਕਰ ਲਾਂ, ਫਿਰ ਚੱਲ ਗਏ। ਮੰਮਾ ਆ ਗਏ, ਮੰਮਾ ਆ ਗਏ, ਮੰਮਾ ਆ ਗਏ। ਓ ਤੇਰੀ, ਓ ਤੇਰੀ, ਮੰਮਾ ਆ ਗਏ। ਮੰਮਾ ਨਾ ਬਸ ਕੇ ਨਿਬੜ ਕੇ ਫੜੀ ਇਹਨੂੰ।
ਜਾਣਾ ਤੁਸੀਂ ਫੇਰ? ਫਿਰ ਮੈਨੂੰ ਬਾਹਰ ਕਿਉਂ ਬੁਲਾਇਆ? ਅੰਦਰ ਆ ਜਾਂਦੇ।
ਮੈਂ ਇਹਨੂੰ ਮੈਂ ਇਹਨੂੰ ਫੜਦਾ ਯਾਰ। ਆ ਮੈਂ ਮੈਂ ਨਾ ਮੰਮੀ ਨੂੰ ਆਵਾਜ਼ ਦਿੱਤੀ ਹੈ ਜ਼ੋਰ ਦੇ ਨਾਲ, ਮੈਂ ਕਿਹਾ ਮੰਮੀ, ਤੇ ਇਦਾਂ ਕਰਕੇ ਕੰਮ ਐ ਵੀ ਆਈ, ਤੇ ਮੰਮੀ ਨੂੰ ਲੱਗਾ ਖਣੀ ਇਹ ਦੋਵੇਂ ਜਣੇ ਲੜ ਪਏ।
ਮੈਂ ਤਾਂ ਭੱਜੀ ਆਈ, ਮੈਂ ਪਤਾ ਨੀ ਕੀ ਹੋਇਆ।
ਇੱਕ ਤੇ ਜਦੋਂ ਮੈਂ ਉੱਠਦੀ ਆ,
ਇਹਦਾ ਮਤਲਬ ਆ ਵੀ ਸਾਡੀ ਫਿਰ ਲੜਾਈ ਹੁੰਦੀ ਹੈ ਕਿ ਉਦਾਂ ਅਸੀਂ ਦੱਸਦੇ ਨਹੀਂ ਨਹੀਂ।
ਆਹ ਠੇਂਗਣੀ ਜੀ, ਜਦੋਂ ਮੈਂ ਉੱਠਦੀ ਆ ਉਂਗਲ ਫੜ ਕੇ ਬਾਹਰ।
ਲੈ ਉਹ ਬੁਰਸ਼ ਕੱਢਣ ਲੱਗੀ ਹੁਣ।
ਇੱਕ ਇਹ ਬੁਰਸ਼ ਬੜੇ ਖਿਲਾਰਦੀ ਮੈਂ, ਬੁਰਸ਼ ਫੜ ਕੇ ਰੱਖ ਯਾਰ। ਆਪਣੀ ਚੀਜ਼ੀ ਲੈ ਕੇ ਉਹ ਚਲ ਗਈ ਤੇ ਮੈਨੂੰ ਮਗਰ ਛੱਡ ਗਈ ਆ, ਆਪਣੀ ਚੀਜ਼ੀ ਲੈ ਗਈ ਆ। ਬਸ ਉਹ ਵੇਲੋ ਆਪਣੀ ਫੜੀ ਚੀਜ਼ੀ। ਲੈ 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 ਲੈ, ਇਹ ਉੱਠ ਉੱਠ, ਕੋਈ ਨਹੀਂ, ਚੱਲ ਤਾਂ ਉੱਠ ਉੱਠ। ਬਾਜੀ ਚੜਿਆ ਵੀ ਨਹੀਂ ਜਾਂਦਾ ਤਾਂ ਐ ਡਿੱਗਦਾ ਫਿਰਦਾ। ਚੱਲ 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 ਜਾ, ਦਾਦੀ ਨੇ ਕਹਾ ਖੋਲ ਲੋ। ਫਿਲਟਰ ਆਪਣਾ ਖਰਾਬ ਹੋ ਗਿਆ, ਪਾਣੀ ਫਿਲਟਰ ਨਹੀਂ ਕਰਦਾ ਚੰਗੀ ਤਰ੍ਹਾਂ, ਤੇ ਹੁਣ ਮੈਂ ਕਿਹਾ ਉਹ ਠੀਕ ਕਰਵਾ ਲਈਏ ਵੀ। ਸੰਦੀਪ ਕਹਿੰਦੀ ਮੈਂ ਮਿੰਟ ਮਿੰਟ ਫੁਲਕੇ ਲਾ ਲਾਂ ਵੀ, ਕਿਉਂਕਿ ਫਿਰ ਜਦੋਂ ਪਾਈਪਾਂ ਪੂਪਾਂ ਚੇਂਜ ਕਰਨੀ ਤੇ ਫਿਰ ਪਾਣੀ ਪਾਣੀ ਹੋ ਜਾਂਦਾ ਇੱਥੇ ਤੇ ਚਿੱਕੜ ਜਿਹਾ ਬੜਾ ਹੋ ਜਾਂਦਾ ਚਿੱਕੜ, ਤੇ ਫੁਲਕੇ ਲਾਣਾ ਤਾਂ ਜਲਦੀ ਜਲਦੀ ਫਿਰ ਠੀਕ ਆ। ਫਿਲਟਰ ਸਹੀ ਕਰਾਇਆ ਤੇ ਇੱਧਰ ਪੂਲ ਬਣਾਤਾ ਰਸੋਈ ਦੇ ਵਿੱਚ, ਪਾਣੀ ਪਾਣੀ ਹੋ ਗਿਆ ਜੀ। ਫਿਲਟਰ ਤਾਂ ਠੀਕ ਹੋ ਗਿਆ ਆਪਣਾ। ਤੇ ਜਿਹੜੀਆਂ ਇੱਥੇ ਆਪਣਾ ਕੈਟਲਾਂ ਜਿਹੀਆਂ ਲੱਗੀਆਂ ਹੋਈਆਂ ਚੁੱਕ ਕੇ ਨਾ ਫਿਲਟਰ ਦੇ ਅਗਲੀ ਸਾਈਡ ਲਾਤੀਆਂ। ਮੰਮੀ ਨੂੰ ਲੈ ਦਈਏ ਜੁੱਤੀ ਘਰ ਡੇਲੀ ਵੇਅਰ ਪਾਉਣ ਵਾਸਤੇ, ਮੰਮੀ ਕੋਲ ਹੈ ਨਹੀਂ ਆ ਵੀ। ਇੱਕ ਚੀਜ਼ ਤੁਹਾਨੂੰ ਦਿਖਾਉਣਾ, ਇੱਥੋਂ ਵੇਖ ਲਈ ਨਾ ਗੱਡੀ ਕਿੰਨੀ ਗੰਦੀ ਹੋਈ ਜੇ ਕਿੱਦਾਂ ਆ, ਤੇ ਹੁਣ ਇਹਦੀ ਚਮਕ ਵੇਖੋ ਤੁਸੀਂ। ਆਹ ਵੇਲੇ ਵੱਖਰਾ ਹੀ ਲੱਗਣ ਡਿਆ ਕਿ ਚਮਕ ਕਿੰਨੀ ਸ਼ਾਨਦਾਰ ਹੈ। ਟੇਪ ਕਰਾਈ ਸੀਗੀ ਗੱਡੀ ਜਦੋਂ ਆਈ ਸੀ ਨਾ ਉਦੋਂ ਐਂ ਚਮਕੀ ਸੀ ਗੱਡੀ ਦੀ, ਤੇ ਹੁਣ ਗੱਡੀ ਦੀ ਕੁਝ ਐਂ ਚਮਕਿਆ। ਕਿਰਨ ਦੀਦੀ ਹੁਣਾਂ ਦੀ ਵੇਟ ਕਰਨ ਦੇ ਸੀ, ਉਹ ਆਏ ਨਹੀਂ ਆ, ਹੁਣ ਵੇਟ ਕਰ ਕਰ ਥੱਕ ਗਏ ਆ। ਮੈਂ ਹੁਣ ਮੰਮੀ ਨੂੰ ਲੈ ਕੇ ਚੱਲਿਆ ਬਾਜ਼ਾਰ, ਉਹ ਵਿਚਾਰੀ ਕੱਲ ਦੀ ਕਹਿਣ ਡਈ ਜੁੱਤੀ ਲੈ ਕੇ ਦੇ, ਜੁੱਤੀ ਲੈ ਕੇ ਦੇ, ਤੇ ਅੱਜ ਸਵੇਰ ਦੇ ਡੇ ਵੇਟ ਕਰਨ। ਸਵੇਰ ਦੇ ਕੀ ਠਹਿਰ ਕੇ ਸ਼ਾਮੀ ਜੀ ਪਈ ਜੇ ਮੈਂ ਗੱਡੀ ਸਹੀ ਕਰਾਉਣ ਗਿਆ, ਉਦੋਂ ਕਹਿੰਦੇ ਸੀ ਆਵਾਂਗੇ, ਤੇ ਆਏ ਨਹੀਂ ਅਜੇ ਤੱਕ, ਹਸਪੀਟਲ ਗਏ ਆ। ਕਿਰਨ ਦੀਦੀ ਨੂੰ ਡ੍ਰਿਪ ਵਗੈਰਾ ਲੱਗੇ ਹੋਏ ਨੇ, ਮਹਾਰਾਜ ਸੁੱਖ ਰੱਖੇ। ਜਿਹੜੇ ਥੋੜਾ ਟਾਈਮ ਹੈਗਾ, ਥੋੜੇ ਦਿਨ ਹੈਗੇ, ਮਹਾਰਾਜ ਕਿਰਪਾ ਕਰੇ ਲੰਘਾ ਦੇ ਵੀ। ਰਹਿ ਗਏ ਆ ਮਤਲਬ ਤੁਸੀਂ ਲਾ ਲਓ ਦਿਨ ਕੁਝ ਵੀਹ ਕੁ ਦਿਨ ਰਹਿ ਗਏ ਨੇ। ਮੰਮੀ ਆਏ ਨਹੀਂ ਆ ਤੇ ਇਹ ਆ ਗਈ ਆ ਹੈ ਟਿੱਡੀ। ਲੈ ਵੀ ਮਿੱਤਰਾਂ, ਮਾਤਾ ਵੀ ਆ ਗਏ ਨੇ। ਚੱਲੀਏ ਜੀ?
ਚਲੋ।
ਚਲੋ ਜੀ, ਜਿੱਦਾਂ ਮੈਨੂੰ ਦੀਦੀ ਉਹਨੇ ਕਿਹਾ ਸੀ ਚੱਲੀਏ ਜੀ, ਚਲੋ ਜੀ।
ਚਲੋ ਜੀ। ਚਲੋ।
ਉਹ ਕਰਨ ਲੱਗੀ ਹੈ
ਹਾਂ, ਦੇਖ।
ਰੈੱਡ ਕਲਰ ਲੈਣਾ।
ਹੂੰ ਕੱਲਾ ਇੱਥੇ ਹੋਰ ਨਹੀਂ, ਚੱਪਲ ਤੇ ਸਲੀਪਰ ਲਵਾ।
ਹੂੰ ਉਹ ਲੈ ਆਹ ਕਰਨ ਡਈ ਆ। ਨਾ ਹਰਗੁਣ, ਨਾ ਪੁੱਤ ਨਾ, ਮੰਮੀ ਨੂੰ ਪਸੰਦ ਨਹੀਂ ਆਉਣ ਡਈ ਜੁੱਤੀ।
ਡੇਲੀ ਵੇਅਰ ਪਾਉਣ ਵਾਸਤੇ ਬਾਹਰ ਅੰਦਰ ਘਰ ਘਰ ਪਾਓ।
ਹੂੰ
ਘਰ ਪਾਉਣ ਵਾਸਤੇ ਚਾਹੀਦੀ ਹੈ ਚੀਜ਼ ਇਸ ਤਰ੍ਹਾਂ ਦੀ। ਆਹ ਗਿੱਲੀ ਫੇਰ ਹੋ ਗਈ ਤੇ ਟੁੱਟ ਜਾਣੀ
ਘਰ ਪਾਉਣ ਵਾਸਤੇ ਨਾ ਫੇਰ ਇਹ ਚੀਜ਼ ਦੀ ਲੋੜ ਹੈ।
ਹੂੰ ਹੂੰ ਹੂੰ
ਹਨਾ, ਜਿਹੜੀ ਪਾਣੀ ਪੂਣੀ ਚ ਵੀ ਪਾ ਲਓ।
ਹੂੰ ਲੈ ਵੀ ਹੁਣ ਆਊਗੀ ਪਸੰਦ।
ਘਰ ਪਾਉਣ ਵਾਸਤੇ।
ਮੰਮੀ ਨੂੰ ਪਸੰਦ ਨਹੀਂ ਆਉਂਦੀ ਜੁੱਤੀ। ਇਹ 'ਚ ਕਲਰ ਵੀ ਕਹਿੰਦੇ ਹੋਰ ਹੈਗੇ। ਇੱਕ ਦੁਕਾਨ ਤੋਂ ਮੰਮੀ ਨੂੰ ਜੁੱਤੀ ਨਹੀਂ ਆਈ ਪਸੰਦ ਤੇ ਹੁਣ ਦੂਸਰੀ ਦੁਕਾਨ ਤੇ ਜਾਵਾਂਗੇ।
ਜਿੰਨੇ ਪੁੱਤ ਲੈ
ਉਹ ਦੱਦੂ ਮਿਲ ਜਾਂਦਾ, ਕਾਹਲੀ ਬੜੀ ਪੈਂਦੀ ਇੱਕ ਤੇ। ਲੈ ਲੈ, ਇਹ ਇੱਕ ਸਕਿੰਟ ਦੇ ਵਿੱਚ ਕਾਹਲੀ ਪੈ ਗਈ।
ਲੈ ਮੇਰਾ ਰਾਜਾ ਪੀ
ਹੂੰ ਬਹਿੰਦੇ ਬਹਿੰਦੇ ਬਸ ਲੈ।
ਲੈ।
ਜੇ ਤੇਲ ਆ ਨਹੀਂ, ਮੈਂ ਪਹਿਲਾਂ ਤੇਲ ਪਵਾ ਲਈਏ ਵੀ। ਸਮਾਧ ਰੋਡ ਆ ਗਏ ਹੁਣ, ਉਧਰੋਂ ਮੰਮੀ ਜੁੱਤੀ ਪਸੰਦ ਨਹੀਂ ਆਈ, ਹੁਣ ਇਧਰੋਂ ਦੇਖਦੇ ਆਂ ਪਸੰਦ ਆਉਂਦੀ ਕਿ ਨਹੀਂ। ਪੁੱਛਣ ਵਾਲਾ ਰੋਡ ਆ ਇਹ। ਮੈਂ ਉਧਰੋਂ ਜੁੱਤੀ ਪਸੰਦ ਨਹੀਂ ਆਈ, ਹੁਣ ਵੇਖਦੇ ਇਧਰੋਂ ਆਉਂਦੀ ਕਿ ਨਹੀਂ। ਇੱਧਰ ਕਹਿੰਦੇ ਵੀ ਹੋਲਸੇਲ ਦੁਕਾਨਾਂ, ਲੈ ਦੁਕਾਨਾਂ ਬੰਦ ਹੋ ਗਈਆਂ।
ਦੁਕਾਨਾਂ ਬੰਦ।
ਲੈ ਦੁਕਾਨਾਂ ਬੰਦ ਆ ਤੇ ਉਹ ਤਿੰਨੇ ਹੀ ਲੈ ਲਓ। ਚਲੋ ਘਰ ਨੂੰ ਚੱਲੀਏ।
ਆਹ ਕਿਹੜੀ ਪਹਿਲੀ ਦੁਕਾਨ ਤੇ
ਕਿਹੜੀ
ਬਾਹਰ ਗੋਂਦੇ
ਆਹ ਹਰਗੁਣ ਵਾਸਤੇ ਕਿੰਨੀ ਪਿਆਰੀ ਵਾਕਿਆ ਹਨਾ, ਪਰ ਅੱਜ ਅੱਜ ਵੱਡੀ।
ਆਉਣੀ ਕਿੱਥੇ ਨੂੰ?
ਮੰਮੀ ਨੂੰ ਜੁੱਤੀ ਪਸੰਦ ਨਹੀਂ ਆਉਂਦੀ। ਦੁਕਾਨ ਤੇ ਖੁੱਲੀ ਸੀਗੀ, ਉਹਨਾਂ ਛੋਟਾ ਸ਼ਟਰ ਖੋਲਿਆ ਸੀਗਾ। ਲੈ ਵੀ ਹੁਣ ਆਊ ਪਸੰਦ, ਠੀਕ ਆ, ਚਲੋ ਸਹੀ ਹੈ, ਓਕੇ। ਚਲੋ ਜੀ, ਆ ਗਈ ਪਸੰਦ ਮੰਮੀ ਨੂੰ ਚੱਪਲ। ਲੈ ਮੰਮੀ ਨੂੰ ਆ ਗਈ ਜੁੱਤੀ ਪਸੰਦ ਤੇ ਹੁਣ ਚੱਲੇ ਆ ਘਰੇ ਵਾਪਸੀ। ਇੱਥੇ ਆ ਵੀ ਵਾਧੂ ਸਟਾਕ ਆ ਇਹਨਾਂ ਦੇ ਕੋਲੋਂ ਜੁੱਤੀਆਂ ਜੁੱਤੀਆਂ ਦਾ। ਇਹ ਉਹੀ ਦੁਕਾਨ ਜਿਹੜੀ ਕਹਿੰਦੇ ਨੇ ਬੰਦ ਵਾ ਤਿੰਨੇ ਦੁਕਾਨਾਂ, ਉਹਦੇ ਨਾਲ ਇੱਕ ਛੋਟਾ ਸ਼ਟਰ ਲਾਇਆ ਸੀ ਉਹਨਾਂ ਨੇ, ਛੋਟਾ ਜਿਹਾ ਦਰਵਾਜ਼ਾ ਸੀਗਾ, ਨੇੜੇ ਗਏ ਤੇ ਖੁੱਲਾ ਸੀਗਾ ਤੇ ਉਧਰੋਂ ਕਸਟਮਰ ਨਿਕਲਿਆ। ਮੈਂ ਕਿਹਾ ਆਜੋ ਆਜੋ, ਖੁੱਲਾ ਹੀ ਦਰਵਾਜ਼ਾ। ਫਿਰ ਮੰਮੀ ਹੁਣਾਂ ਨੂੰ ਉੱਥੇ ਬੁਲਾ ਲਿਆ, ਫਿਰ ਮਿਲ ਗਈ ਜੁੱਤੀ ਰਮਾਨ ਨਾਲ। ਚਲੋ ਜੀ ਬੈਠੋ। ਆ ਗੁੱਡੀਆਂ ਨੇ ਕੁਝ ਵੀ ਦੇਖਣ ਦਿੰਦੀ, ਬੜਾ ਤੰਗ ਕਰਦੀ, ਉਹਨਾਂ ਦੇ ਡੱਬੇ ਡੁੱਬੇ ਸਭ ਸੁੱਟੀ ਜਾਂਦੀ ਏ ਉੱਥੇ ਕਿ ਨਹੀਂ।
ਹਾਂ
ਖੁਸ਼ ਜੀ, ਆ ਗਈ ਪਸੰਦ ਜੁੱਤੀ?
ਹਾਂ।
ਇਹ ਆ ਵੀ ਉਹ ਜੁੱਤੀ ਪਸੰਦ ਕੀਤੀ, ਉਹਦੇ ਨਾਲ ਕੀ ਹੋਇਆ, ਕਲਰ ਆਪਸ਼ਨ ਵਾਵਾ ਆ ਗਈਆਂ, ਕਲਰ ਵਾਵਾ ਦਿਖਾਏ ਫਿਰ ਉਹਨੇ ਮੰਮੀ। ਪਹੁੰਚ ਗਏ ਘਰੇ। ਕਿੱਥੇ ਆ ਦਾਦੇ ਵਾਲੀ? ਹੈਂ, ਕਿੱਧਰ ਆ? ਹਾਂਜੀ ਹਾਂਜੀ ਵੀ ਫਿਰਦੀ ਆ। ਆਵੇ ਆਹ ਜੁਗਾੜ ਲਾਇਆ ਭਰਾਵਾ, ਜਦੋਂ ਕਿਤੇ ਮਤਲਬ ਕੈਟਲ ਲਾਉਣੀ ਹੋਵੇ ਉਹ ਜਿਹੜੀ ਰਾਤ ਨੂੰ ਦੁੱਧ ਗਰਮ ਕਰਨਾ ਤੇ ਉਦੋਂ ਇਹਨੂੰ ਲਾ ਲਈਦਾ, ਕੈਟਲ ਲਾ ਲਈਦੀ, ਫੇਰ ਮੁੜ ਕੇ ਇਹਨੂੰ ਇਦਾਂ ਅੜਾ ਦੇਈਦਾ ਹੈ। ਪੁਰਾਣੇ ਆ ਫਿਲਟਰ ਜਿਹੜੇ ਨਹੀਂ ਇਹ ਮੈਲ ਨਾਲ ਬੜੇ ਭਰੇ ਸੀ, ਇਹ ਚੇਂਜ ਕਰਾਤੇ, ਨਵੇਂ ਦਿਖਾਉਂਦਾ ਹੁਣ। ਨਵੇਂ ਦਿਖਾਉਂਦੇ, ਨਵੇਂ ਨਵੇਂ ਕਿੱਧਰ ਲਾਏ। ਅੱਗੇ ਤੁਹਾਨੂੰ ਤਾਂ ਨਹੀਂ ਦਿਖਾਏ, ਪਾਣੀ ਬੜਾ ਰਸੋਈ 'ਚ ਆਇਆ ਹੱਦੋਂ ਜ਼ਿਆਦਾ ਤੇ ਫਿਰ ਪੈਰ ਲੱਗਦੇ ਜਾਂਦੇ। ਆਹ ਲਗਾਤੇ ਤਾਂ ਚੁੱਕੇ। ਆਹ ਤੇ ਦਰਵਾਜ਼ਾ ਹੁਣ ਘੱਟ ਹੀ ਖੁੱਲਦਾ ਵਾ, ਚੱਲ ਉੱਪਰ ਕੀ ਰੱਖਣਾ ਹੁੰਦਾ, ਡੂੰਘੇ ਡਾਂਗੇ ਰੱਖਣੇ ਹੁੰਦੇ ਮਾੜੇ ਜਿਹੇ ਬਸ। ਤੇ ਆਹ ਆਹ ਦਰਵਾਜ਼ਾ ਜਿਹੜਾ ਨਹੀਂ ਆਹ ਜਿਹੜਾ ਇਹ ਖੁੱਲ ਜਾਂਦਾ, ਚਲੋ ਠੀਕ ਠਾਕ ਬਸ। ਆਹ ਹਾਂ ਇਹਦਾ ਸਿਸਟਮ। ਉਹ ਵੇਖਿਆ ਡੈਡੀ ਜੀ, ਫਿਲਟਰ ਦੀਆਂ ਬੋਤਲਾਂ ਜਿਹੜੀਆਂ ਲੱਗੀਆਂ ਸਾਈਡ ਤੇ, ਫਿਲਟਰ ਦੇ ਨਾਲ ਹੀ ਲਾਤੀਆਂ ਸਾਈਡ ਤੇ, ਉਹ ਹੇਠੋਂ ਲਵਾਤੀਆਂ ਜਿਹੜੀਆਂ ਉਹ ਸਿੰਕ ਦੇ ਨਾਲ ਨਹੀਂ ਲੱਗੀਆਂ ਤਾਂ ਉੱਥੋਂ ਲਵਾਤੀਆਂ, ਉੱਪਰ ਲਵਾਤੀਆਂ।
ਡੈਡੀ ਦੇ ਵਿਚਾਰੇ ਟਾਈਮ ਦੇ ਨਾਲ ਹੀ ਸੌਂ ਗਏ ਕਿਉਂਕਿ ਉਹਨਾਂ ਦੀ ਸਿਹਤ ਖਰਾਬ ਆ। ਉਹਨਾਂ ਦੇ ਨਾ ਆਪਣਾ ਬੋਰੇ ਚੁੱਕਦਾ ਪਤਾ ਨਹੀਂ ਕੋਈ ਪ੍ਰੋਬਲਮ ਆ ਗਈ ਲੱਕ ਨੂੰ ਜਾਂ ਕਿੱਦਾਂ ਆ ਵੀ ਉਹ ਠੀਕ ਨਹੀਂ ਹੈਗੇ ਵੀ, ਤੇ ਉਹ ਟਾਈਮ ਨਾਲ ਸੌਂ ਗਏ। ਤੇਲ ਤੂਲ ਉੱਦਾਂ ਮਲਿਆ, ਬਾਕੀ ਵੇਖੋ ਮਹਾਰਾਜ ਕਿਰਪਾ ਕਰੇ ਵੀ ਫਰਕ ਪੈ ਜਾਏ ਵਿਚਾਰੇ ਨੂੰ। ਅੱਜ ਬੜਾ ਤੰਗ ਸੀ ਡੈਡੀ, ਕਹਿੰਦੇ ਘਬਰਾਹਟ ਬੜੀ ਹੋਣ ਡਈ ਤੇ ਐਂ ਹੋਣ ਡਿਆ ਜਿੱਦਾਂ ਨਾ ਵੋਮਟਿੰਗ ਵਾਲਾ ਮੋ- ਆਪਣਾ ਮਾਹੌਲ ਜਿਹਾ ਬਣ ਡਿਆ ਵਾ। ਨਹੀਂ ਤੇ ਡੈਡੀ ਜਦੋਂ ਪਲਾਟ ਦੇ ਵਿੱਚ ਆਉਂਦੇ ਆ, ਹਰਗੁਣ ਨੂੰ ਕਾਫੀ ਖਿਡਾਉਂਦੇ ਆ, ਅੱਜ ਖਿਡਾਇਆ ਨਹੀਂ, ਸਿਹਤ ਹੀ ਨਹੀਂ ਕੰਮ ਕਰਨ ਦੀ ਉਹਨਾਂ ਦੀ। ਚੁੱਪ ਕਰਕੇ ਆਏ ਆ ਤੇ ਲੰਮੇ ਪੈ ਗਏ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਠੀਕ ਨਹੀਂ ਯਾਰ, ਅੱਜ ਕੰਮ ਬੜਾ ਖਰਾਬ। ਜੇ ਮੈਂ ਕਿਹਾ ਦਵਾਈ ਲਈਏ, ਦਵਾਈ ਡੈਡੀ ਦੀ ਇਹ ਬੜੀ ਆਦਤ ਆ ਵੀ ਡੈਡੀ ਦਵਾਈ ਨਹੀਂ ਲਿਆਉਂਦੇ, ਉਹ ਘਰੋਂ ਕਹਿ ਦੇਣਗੇ ਆਹ ਗੋਲੀ ਦੇ ਦਿਓ, ਆਹ ਦੇ ਦਿਓ। ਆਪਣੇ ਵੱਲੋਂ ਕੋਸ਼ਿਸ਼ ਹੀ ਕੀਤੀ, ਮੈਂ ਕਿਹਾ ਦਵਾਈ ਦਵਾਈ ਤੁਹਾਨੂੰ ਲਿਆ ਦਿੰਦਾ, ਕਹਿੰਦੇ ਨਹੀਂ। ਮੈਂ ਕਿਹਾ ਚਲੋ ਠੀਕ ਹੈ ਫਿਰ। ਸੋ ਜੇ ਤੁਹਾਨੂੰ ਅੱਜ ਦਾ ਵਲੌਗ ਇਹ ਵਾਲਾ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।